ਜਿੰਨਾ
ਕਈ ਵਾਰੀ ਹੁੰਦਾ ਕਿ ਕਈ ਦਰਖਤ ਲਾ ਦਿੰਦੇ ਆ ਪਰ ਉਹਦੀ ਬਾਅਦ ਚ ਸੰਭਾਲ ਨਹੀਂ ਕਰਦੇ ਨਾ।
ਹਾਂਜੀ, ਮੈਂ ਪੂਰੀ ਉਹਨਾਂ ਦੀ ਸੰਭਾਲ ਕਰ ਰਿਹਾ। ਜਿਵੇਂ ਅੰਬ ਹੈ, ਅੰਬ ਆਪਣੇ ਏਰੀਏ ਦੇ ਵਿੱਚ ਬਹੁਤ ਕਾਮਯਾਬ ਹੈ। ਮੈਂ ਅੰਬ ਨੂੰ ਏਸੀ ਦਾ ਪਾਣੀ ਹੀ ਯੂਜ ਕਰਦਾ ਜ਼ਿਆਦਾ ਵਧੀਆ। ਮੇਰੇ ਜਿਵੇਂ ਰੋਡ 'ਤੇ ਦੁਕਾਨ, ਮਾਰਕੀਟ ਦੇ ਵਿੱਚ ਮਾਰਕੀਟ ਦੇ ਵਿੱਚ ਜਿੰਨੇ ਦਰਖਤ ਲੱਗੇ ਹੈ, ਉਹ ਦਰਖਤ ਦੇ ਵਿੱਚ ਦੇਖੋ, ਦੁਕਾਨਾਂ ਦੇ ਵਿੱਚ ਏਸੀ ਲੱਗਿਆ, ਮੈਂ ਉਹਨਾਂ ਦੀਆਂ ਪਾਈਪ ਲਾਈਨਾਂ ਪਾਈਆਂ ਅੱਗੇ, ਕਈਆਂ ਥਾਂ 'ਤੇ ਬਾਲਟੀਆਂ ਰੱਖੀਆਂ ਵੀ ਉਹ ਜਦੋਂ ਭਰ ਜਾਂਦੀਆਂ ਉਹ ਪਾਣੀ ਦਰਖਤਾਂ ਨੂੰ ਪਾ ਦਿੰਦੇ ਆ। ਜਿਵੇਂ ਅੰਬ ਹੈ, ਇਹਨੂੰ ਏਸੀ ਦਾ ਪਾਣੀ ਬਹੁਤ ਜ਼ਰੂਰੀ ਹੈ। ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਸਬਜ਼ੀ ਹੈ, ਇਹਦੇ ਵਿੱਚ ਮੇਰੀ ਮਾਤਾ ਜੀ ਦਾ ਸਹਿਯੋਗ ਹੈ, ਉਹ ਬਹੁਤ ਜ਼ਿਆਦਾ ਸਬਜ਼ੀ ਵਾਸਤੇ ਟਾਈਮ ਕੱਢਦੇ ਹੈ।
ਤੁਹਾਨੂੰ ਦੱਸੀਏ ਵੀ ਇੱਥੇ ਇੱਕ ਕਿਸਾਨ, ਦੋ ਕਿਸਾਨ ਸਾਥੀ ਆ, ਉਹਨਾਂ ਨੇ ਬੋਰ ਕੀਤਾ ਜਿਹੜਾ ਦਮਦਮੇ ਦੇ ਵਿੱਚ, ਉਹਦਾ ਬਲਵਿੰਦਰ ਸਿੰਘ ਫੌਜੀ, ਉਹ ਪੰਜ ਸੌ ਤੋਂ ਛੇ ਸੌ ਫੁੱਟ ਥੱਲੇ ਚਲ ਗਿਆ, ਪਰ ਜੇ ਪਾਣੀ ਨਹੀਂ ਉਹਨੂੰ ਪੀਣ ਯੋਗ ਮਿਲਿਆ ਨਾ।
ਅੱਛਾ, ਇਸੇ ਪਿੰਡ 'ਚ ਹੀ। ਇਸੇ ਸਾਲ ਦੀ ਗੱਲ?
ਇਸੇ ਸਾਲ ਦੀ ਗੱਲ ਆ ਜਾਂ ਪਿਛਲੇ ਚਾਰ ਪੰਜ ਮਹੀਨੇ ਦੀ ਗੱਲ ਆ। ਤੇ ਨਾਲੇ ਇੱਕ ਵਾਰ ਨਹੀਂ, ਦੋ ਵਾਰ ਟਰਾਈ ਕਰ ਲਈ ਉਹਨਾਂ ਨੇ ਇਸ ਬੋਰ ਨੂੰ ਕਰਨ ਵਾਸਤੇ।
ਫਿਰ ਦੁਬਾਰੇ ਬਦਲ ਕੇ ਟਰਾਈ ਕੀਤਾ ਸੀ?
ਸਾਥੀਓ, ਹਾਂਜੀ ਹਾਂਜੀ, ਜਗ੍ਹਾ ਬਦਲ ਕੇ ਪਹਿਲਾਂ ਇੱਕ ਵਾਰ ਪਾਸੇ ਕੀਤਾ, ਫਿਰ ਕਿਲੋ ਡੇਢ ਕਿਲੋਮੀਟਰ ਦੂਰੀ ਤੇ ਕੀਤਾ ਤੇ ਪਰ।
ਦੋ ਵਾਰੀ।
ਉਹਨਾਂ ਦੇ ਘਰ ਦੇ ਵਿੱਚ ਅਸੀਂ ਪਹੁੰਚੇ ਆ। ਇਧਰ ਹੋਰ ਵੀ ਅਸੀਂ ਦਿਖਾਉਂਦੇ ਆ ਗੱਲਬਾਤ ਵੱਖਰੀ ਆ ਜਿਹੜੀ ਸਾਰਿਆਂ ਤੋਂ ਵੱਖਰਾ ਕਰਦੀ ਹੈ ਇਸ ਚੀਜ਼ ਨੂੰ, ਸੋਚ ਨੂੰ ਇਹਨਾਂ ਨੂੰ। ਜੀ ਦੋਸਤੋ, ਆਹ ਦੇਖੋ ਇਹ ਦੁਕਾਨ ਆ, ਇਹ ਨਾਈ ਦੀ ਦੁਕਾਨ ਆ ਤੇ ਆਪ ਇਹ ਨਾਈ ਦੀ ਦੁਕਾਨ ਦਾ ਆ ਏਸੀ ਵਾਲੀ ਪਾਈਪ ਆ, ਆ ਪਾਣੀ ਵਾਲੀ, ਇਹ ਤੁਸੀਂ ਦੇਖੋ ਕਿ ਇਹਦੇ ਵਿੱਚ ਆ ਰਹੀ ਹੈ, ਆਹ ਹਰੀ ਪਾਈਪ ਆ, ਪਾਣੀ ਇਹਦਾ ਆ ਰਿਹਾ ਪੌਦੇ ਨੂੰ। ਕਿਸਾਨ ਨੇ ਕਿਵੇਂ ਇਹ ਮਾਰਕੀਟ ਦੀ ਸਹਿਮਤੀ ਨਾਲ ਸਾਰੇ, ਸਭ ਤੋਂ ਮਾੜੀ ਗੱਲ ਜਿਹੜੀ ਉਹ ਅਸੀਂ ਦੱਸ ਦਈਏ ਕਿ ਉਹਨਾਂ ਨੇ ਪੌਦੇ ਲਾ ਰੱਖਿਆ, ਪਰ ਬਿਜਲੀ ਮਹਿਕਮੇ ਵਾਲਿਆਂ ਨੂੰ ਕਿਹਾ, ਵੀਰ ਜੀ ਉੱਤੇ ਦਿਖਾਇਓ, ਆ ਤਾਰਾਂ ਟੱਪਦੀਆਂ। ਇੱਕ ਬੰਦੇ ਦੇ ਸਰਕਾਰਾਂ ਕਹਿ ਦਿੰਦੀਆਂ ਕਿ ਤੁਸੀਂ ਪੌਦੇ ਲਾਓ ਵੱਧ ਤੋਂ ਵੱਧ, ਅਸੀਂ ਤੁਹਾਡੇ ਨਾਲ ਆ, ਤੇ ਪਰ ਇਹਨਾਂ ਨੇ ਕਈ ਵਾਰੀ ਮਾਰਕੀਟ ਵਾਲਿਆਂ ਨੇ ਇਹ ਅਪੀਲ ਕੀਤੀ ਆ, ਵੀਰ ਜੀ ਉੱਤੇ ਦਿਖਾ ਦਿਓ ਕਿ ਅਸੀਂ ਪੌਦੇ ਤਾਂ ਲਾ ਦਿੱਤੇ ਜਿੰਨੀ ਸਾਡੇ ਕੋਲ ਜਗ੍ਹਾ ਹੈ। ਪੰਜਾਹ ਪੰਜਾਹ ਸੌ ਸੌ ਕਿੱਲੇ ਦਾ ਕਿਸਾਨ ਜਦੋਂ ਮਾਰਕੀਟ ਦੇ ਵਿੱਚੋਂ ਸਬਜ਼ੀ ਲੈਂਦਾ ਨਾ, ਕਿਲੋ ਕਿਲੋ, ਅੱਧਾ ਅੱਧਾ ਕਿਲੋ, ਬੜੀ ਅਜੀਬ ਸਵਾਲ ਉੱਠਦੇ ਮਨ ਦੇ ਵਿੱਚ। ਬੇਸ਼ੱਕ ਉਹ ਮੁੱਲ ਲੈਂਦਾ ਹੈ, ਕਈ ਵਾਰੀ ਕਈ ਕਹਿ ਦਿੰਦੇ ਯਾਰ ਉਹ ਮੁੱਲ ਲੈਂਦਾ ਆਪਣੇ ਪੈਸੇ ਦੀ, ਆਪਣੇ ਪੈਸੇ ਦੀ ਗੱਲ ਨਹੀਂ। ਜਿਹੜਾ ਕਿਸਾਨ ਪੰਜ ਦਸ ਰੁਪਈਏ ਜਦੋਂ ਵੇਚਦਾ, ਆਪ ਉਹ ਬੀਜਦਾ, ਪੰਜ ਦਸ ਰੁਪਈਏ ਕਿਲੋ ਆਲੂ ਜਾਂ ਗੰਢੇ ਵੇਚ ਦਿੰਦਾ, ਬਾਅਦ ਵਿੱਚ ਉਹੀ ਅੱਸੀ ਨੱਬੇ ਰੁਪਈਏ ਜਦੋਂ ਖਰੀਦਦਾ ਤੇ ਉਹ ਸਵਾਲ ਉੱਠਦੇ ਆ ਉਸ ਚੀਜ਼ ਦੇ ਵੀ ਯਾਰ ਇੰਨੀ ਜ਼ਮੀਨ ਦਾ ਫਾਇਦਾ ਕੀ, ਪਰ ਜੇ ਪਾਣੀ ਨਾ ਰਿਹਾ ਫਿਰ ਪ੍ਰੋਪਰਟੀ ਕਿਵੇਂ ਬਣ ਜੂਗੀ, ਹਨਾ? ਵੀ ਉਹ ਜ਼ਮੀਨ ਫਾਲਤੂ ਫਿਰ ਪਈ ਰਹੂਗੀ, ਫਾਇਦਾ ਕੀ ਹੈ? ਤੇ ਉਹਨਾਂ ਨੂੰ
ਹਾਂ, ਤੁਹਾਡਾ ਬਹੁਤ ਵਧੀਆ ਸਵਾਲ ਹੈ ਵੀ ਜ਼ਮੀਨ ਵਧਾਉਣ ਦੇ ਨਾਲ ਜੇ ਪਾਣੀ ਨਾ ਰਿਹਾ, ਜ਼ਮੀਨ ਵਧਣ ਦਾ ਕੋਈ ਫਾਇਦਾ ਨਹੀਂ। ਜਿਵੇਂ ਤੁਸੀਂ ਆਪਣੇ ਰਾਜਸਥਾਨ ਦੇ ਵਿੱਚ ਦੇਖ ਲਓ, ਟਿੱਬੇ ਪਏ ਹੈ ਨੌਰਥ ਸਾਈਡ ਜਾਂ ਇੱਧਰ, ਉਹ ਜ਼ਮੀਨਾਂ ਪਈਆਂ ਲੋਕਾਂ ਦੀਆਂ ਬੇਕਾਰ ਹੀ ਪਈਆਂ, ਵਧਾਈਆਂ ਦਾ ਕੀ ਫਾਇਦਾ ਜੇ ਪਾਣੀ ਨਾ ਰਿਹਾ।
ਪਰ ਕਈ ਕਿਸਾਨ ਤੇ ਜਿਹੜੇ ਸਰਕਾਰੀ ਰੁੱਖ ਲੱਗੇ ਹੁੰਦੇ ਆ ਉਹਨਾਂ ਨੂੰ ਵੀ ਵੱਢੀ ਤੁਰੇ ਹੁੰਦੇ ਉਹਨਾਂ ਨੂੰ। ਹਾਂਜੀ ਸਾਥੀਓ, ਮੈਂ ਕਸ਼ਮੀਰ ਸਿੰਘ, ਤੁਸੀਂ ਦੇਖ ਰਹੇ ਹੋ Kgtv Haryana. ਅੱਜ ਅਸੀਂ ਪਿੰਡ ਦਮਦਮਾ ਦੇ ਵਿੱਚ ਪਹੁੰਚੇ ਹਾਂ। ਸਾਥੀਓ, ਬੜੀ ਇੱਕ ਅਲੱਗ ਕਿਸਮ ਦੀ ਗੱਲ ਅੱਜ ਤੁਹਾਨੂੰ ਦਿਖਾਉਂਦੇ ਆ ਕਿ ਇਹ ਕਿਸਾਨ ਦਾ ਘਰ ਆ।
ਅਸੀਂ ਕਾਫੀ ਦਿਨ ਪਹਿਲਾਂ ਕਿਸਾਨ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਗਤਾਰ ਸਿੰਘ ਜੀ ਬਰਾੜ, ਪਿੰਡ ਦਮਦਮਾ, ਹਰਿਆਣੇ ਸਰਸੇ ਜ਼ਿਲ੍ਹੇ ਦਾ ਇਹ ਪਿੰਡ ਹੈ ਜੀ। ਇੱਕ ਇਹ ਇਹਨਾਂ ਦੀ ਗੇਟ ਆ, ਇੱਕ ਉਹ ਪਰਲੀ ਸਾਈਡ ਆ ਤੇ ਇੱਕ ਸਾਡੇ ਇਹ ਕੈਮਰਾਮੈਨ ਦੀ ਬੈਕ ਸਾਈਡ ਗੇਟ ਆ। ਇਹ ਤਿੰਨ ਗੇਟ ਆ। ਇਹ ਤਿੰਨਾਂ ਦੇ ਵਿੱਚ ਸਭ ਤੋਂ ਵੱਖਰੀ ਗੱਲ ਇਹ ਹੈ ਕਿ ਆਜੋ ਅੰਦਰ ਵਿਖਾ ਦਿੰਨੇ ਤੁਹਾਨੂੰ। ਇਹਨਾਂ ਨੇ ਪੌਦੇ ਲਾਏ ਲਾ ਰੱਖੇ ਆ। ਜਦੋਂ ਕਿ ਇੱਕ ਪਾਸੇ ਦੇਖਦੇ ਕਿ ਸੌ ਸੌ ਪੰਜਾਹ ਪੰਜਾਹ ਕਿੱਲਿਆਂ ਦੇ ਵੀ ਕਿਸਾਨ ਹੁੰਦੇ ਆ, ਪਰ ਉਹ ਪੌਦੇ ਲਾਉਣ ਤੋਂ ਬਹੁਤ ਵਾਰੀ ਕਤਰਾਉਂਦੇ ਆ। ਇਹਨਾਂ ਨੇ ਆਹ ਤਿੰਨ ਘਰ ਤੁਹਾਨੂੰ ਦਿਖਾਏ ਆ ਤੇ ਉਹ ਬਾਅਦ ਵਿੱਚ ਰੋਡ ਤੇ ਵੀ ਤੁਹਾਨੂੰ ਦਿਖਾਵਾਂਗੇ। ਇਹ ਪੌਦੇ ਲਾ ਰੱਖੇ ਇਹਨਾਂ ਨੇ। ਇਹ ਆਹ ਦੇਖੋ ਤੁਸੀਂ ਕਿਵੇਂ ਜਿਹੜੇ ਪੰਛੀ ਆ ਉਹਨਾਂ ਦੇ ਬਾਰੇ ਵੀ ਇਹਨਾਂ ਨੇ ਪੂਰੀ ਆ ਸੁਵਿਧਾ ਬਣਾ ਰੱਖੀ ਹੈ। ਤੁਸੀਂ ਦੇਖ ਸਕਦੇ ਹੋ, ਜਿਹਨੂੰ ਬਿਜੜੇ ਦਾ ਆਲ੍ਹਣਾ ਕਹਿ ਦਿੰਦੇ, ਅੱਜ ਕੱਲ੍ਹ ਰੈਡੀਮੇਡ ਵੀ ਮਿਲ ਜਾਂਦੇ। ਇਹ ਪੌਦੇ ਲਾਏ ਹੋਏ ਆ। ਅਸੀਂ ਕਿਸਾਨ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਵੱਖਰੀ ਗੱਲ ਇਹਦੇ ਵਿੱਚ ਕੀ ਆ, ਕਿਉਂਕਿ ਪੌਦੇ ਹੋਰ ਵੀ ਬਹੁਤ ਲੋਕ ਇਹ ਸੋਚਦੇ ਹੋਣਗੇ ਯਾਰ ਪੌਦੇ ਤੇ ਬੜੇ ਲਾਉਂਦੇ ਆ। ਵੱਖਰੀ ਗੱਲ ਇਹ ਹੈ ਕਿ ਇਹਨਾਂ ਨੇ ਜਿਹੜੇ ਪੌਦੇ ਉਹਨਾਂ ਦੇ ਵਿੱਚ ਏਸੀ ਦਾ ਪਾਣੀ ਹੀ ਪਾਉਂਦੇ ਆ। ਉਹਦਾ ਕੀ ਕਾਰਨ ਆ ਕੀ ਨਹੀਂ, ਉਹ ਵੀ ਕਿਸਾਨ ਨਾਲ ਗੱਲਬਾਤ ਕਰਾਂਗੇ। ਤੇ ਇੱਧਰ ਆ ਜਾਓ, ਆ ਉਹਨਾਂ ਦੇ ਘਰ ਦੇ ਵਿੱਚ ਅਸੀਂ ਪਹੁੰਚੇ ਆ। ਇੱਧਰ ਹੋਰ ਵੀ ਅਸੀਂ ਦਿਖਾਉਂਦੇ ਆ ਗੱਲਬਾਤ ਵੱਖਰੀ ਆ ਜਿਹੜੀ ਸਾਰਿਆਂ ਤੋਂ ਵੱਖਰਾ ਕਰਦੀ ਹੈ ਇਸ ਚੀਜ਼ ਨੂੰ, ਸੋਚ ਨੂੰ ਇਹਨਾਂ ਨੂੰ। ਇਹ ਰਹੇ ਏਸੀ, ਆ ਏਸੀ ਇਹਨਾਂ ਦਾ ਕਨੈਕਸ਼ਨ ਕੱਢਿਆ ਕਿਵੇਂ ਉਹ ਸਾਰਾ ਤੁਹਾਨੂੰ ਦਿਖਾ ਦਿੰਨੇ ਅਸੀਂ। ਹਾਂਜੀ ਦੋਸਤੋ, ਆਹ ਤੁਹਾਨੂੰ ਦਿਖਾ ਦਈਏ ਆਹ ਏਸੀ ਦਾ ਜਿਹੜਾ ਵੇਸਟ ਪਾਣੀ ਆ ਉਹ ਪਾਈਪ ਰਾਹੀਂ ਕਿੱਥੋਂ ਲਿਆਂਦਾ ਪਾਣੀ ਆਵੇ। ਇੱਥੇ ਪਾਣੀ ਜਮ੍ਹਾਂ ਹੁੰਦਾ। ਇਹ ਪਾਣੀ ਜਦੋਂ ਜਮ੍ਹਾਂ ਹੋ ਜਾਂਦਾ, ਇਸ ਪਾਣੀ ਨੂੰ ਪੌਦਿਆਂ ਦੇ ਵਿੱਚ ਪਾਇਆ ਜਾਂਦਾ। ਜੇ ਫਿਲਟਰ ਵਾਲਾ ਵੀ ਓਨਾ ਪਾਣੀ ਵਧੀਆ ਨਹੀਂ ਹੁੰਦਾ ਜਿੰਨਾ ਏਸੀ ਦਾ ਵਧੀਆ ਹੁੰਦਾ, ਤੇ ਇਹ ਪੌਦਿਆਂ ਨੂੰ ਪਵਿੱਤਰ ਪਾਣੀ ਪਾਇਆ ਜਾਂਦਾ। ਇਹ ਦੇਖੋ ਪਾਈਪ ਲਾਈ। ਬਾਕੀ ਬਾਹਰ ਰੋਡ ਤੇ ਵੀ ਮਾਰਕੀਟ ਵਿੱਚ ਵੀ ਤੁਹਾਨੂੰ ਦਿਖਾਉਂਦੇ ਕਿਵੇਂ ਏਸੀ ਦੇ ਕਨੈਕਸ਼ਨ ਕੱਢੇ ਆ। ਹਾਂਜੀ ਦੋਸਤੋ, ਆਹ ਦੇਖੋ ਇਹ ਦੁਕਾਨ ਆ, ਇਹ ਨਾਈ ਦੀ ਦੁਕਾਨ ਆ ਤੇ ਆਪ ਇਹ ਨਾਈ ਦੀ ਦੁਕਾਨ ਦਾ ਆ ਏਸੀ ਵਾਲੀ ਪਾਈਪ ਆ, ਆ ਪਾਣੀ ਵਾਲੀ। ਇਹ ਤੁਸੀਂ ਦੇਖੋ ਕਿ ਇਹਦੇ ਵਿੱਚ ਆ ਰਹੀ ਹੈ, ਆਹ ਹਰੀ ਪਾਈਪ ਆ, ਪਾਣੀ ਇਹਦਾ ਆ ਰਿਹਾ ਪੌਦੇ ਨੂੰ ਸਿੱਧੇ, ਇਹ ਨਿੰਮ ਨੂੰ ਆ ਰਿਹਾ ਪਾਣੀ। ਇਸ ਕਰਕੇ ਜਿੰਨੇ ਮਾਰਕੀਟ ਵਿੱਚ ਇਹ ਮ- ਦਮਦਮਾ ਪਿੰਡ ਦੀ ਮਾਰਕੀਟ ਆ, ਇਹ ਦਮਦਮੇ ਪਿੰਡ ਦੀ ਮਾਰਕੀਟ ਆ। ਮਾਰਕੀਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੌਦੇ ਲਾਏ ਕਿਸਾਨ ਨੇ ਕਿਵੇਂ, ਇਹ ਮਾਰਕੀਟ ਦੀ ਸਹਿਮਤੀ ਨਾਲ ਸਾਰਾ। ਸਭ ਤੋਂ ਮਾੜੀ ਗੱਲ ਜਿਹੜੀ ਉਹ ਅਸੀਂ ਦੱਸ ਦਈਏ ਕਿ ਉਹਨਾਂ ਨੇ ਪੌਦੇ ਲਾ ਰੱਖਿਆ, ਪਰ ਬਿਜਲੀ ਮਹਿਕਮੇ ਵਾਲਿਆਂ ਨੂੰ ਕਿਹਾ, ਵੀਰ ਜੀ ਉੱਤੇ ਦਿਖਾਇਓ, ਆ ਤਾਰਾਂ ਟੱਪਦੀਆਂ। ਇੱਕ ਬੰਨੇ ਦੇ ਸਰਕਾਰਾਂ ਕਹਿ ਦਿੰਦੀਆਂ ਕਿ ਤੁਸੀਂ ਪੌਦੇ ਲਾਓ ਵੱਧ ਤੋਂ ਵੱਧ, ਅਸੀਂ ਤੁਹਾਡੇ ਨਾਲ ਆ, ਤੇ ਪਰ ਇਹਨਾਂ ਨੇ ਕਈ ਵਾਰੀ ਮਾਰਕੀਟ ਵਾਲਿਆਂ ਨੇ ਇਹ ਅਪੀਲ ਕੀਤੀ ਆ, ਵੀਰ ਜੀ ਉੱਤੇ ਦਿਖਾ ਦਿਓ ਕਿ ਅਸੀਂ ਪੌਦੇ ਤਾਂ ਲਾ ਦਿੱਤੇ ਜਿੰਨੀ ਸਾਡੇ ਕੋਲ ਜਗ੍ਹਾ ਹੈ, ਪਰ ਇਹ ਜਿਹੜੀਆਂ ਤਾਰਾਂ ਉੱਪਰ ਟੱਪ ਰਹੀਆਂ ਉਹ ਤਾਰਾਂ ਖਰਾਬ ਕਰ ਰਹੀਆਂ। ਵੀਰ ਜੀ ਉੱਤੇ ਦਿਖਾ ਦਿਓ ਉਹ ਪਰੇ ਉਹ ਨਿੰਮ ਦੇ ਨਾਲ, ਕਿਉਂਕਿ ਇਸ ਤੋਂ ਗਾਂਹ ਵੀ ਜਦੋਂ ਨਿੰਮ ਉੱਪਰ ਜਾਏਗੀ ਤੇ ਉਹ ਤਾਰਾਂ ਜਦੋਂ ਹਨੇਰੀ ਆਉਂਦੀ ਸਾਰਾ ਬੜਾ ਨੁਕਸਾਨ ਹੁੰਦਾ, ਕਿਉਂਕਿ ਪੌਦਾ ਹਰਿਆ ਹੁੰਦਾ, ਇਹ ਗਿੱਲਾ ਹੁੰਦਾ, ਉਹਦੇ ਰਾਹੀਂ ਕਰੰਟ ਵੀ ਕਈ ਵਾਰੀ ਆਉਂਦਾ। ਬੜੀ ਵਾਰੀ ਅਪੀਲ ਕੀਤੀ, ਅਸੀਂ ਵੀ ਆਪਣੇ ਚੈਨਲ ਰਾਹੀਂ ਅਪੀਲ ਕਰਦੇ ਹਾਂ ਬਿਜਲੀ ਮਹਿਕਮੇ ਵਾਲਿਆਂ ਨੂੰ ਕਿ ਇਹਦੇ ਕੇਬਲ ਪਾ ਦਿੱਤੀ ਜਾਵੇ, ਕਿਉਂਕਿ ਉਹਨਾਂ ਨੇ ਅਪੀਲ ਕਈ ਵਾਰੀ ਕੀਤੀ ਸੀ ਕਿ ਇਹ ਜਿਹੜੀਆਂ ਤਾਰਾਂ ਨੰਗੀਆਂ ਉਹਦੀ ਜਗ੍ਹਾ ਤੇ ਕੇਬਲ ਪਾ ਦਿਓ, ਉਹ ਢੱਕੀ ਹੁੰਦੀ, ਉਹਦੇ ਉੱਤੋਂ ਕਵਰ ਹੁੰਦੀ ਆ। ਬਾਕੀ ਅਸੀਂ ਉੱਧਰ ਵੀ ਗੱਲਬਾਤ ਕਰਦੇ, ਕਿਸਾਨ ਨਾਲ ਵੀ ਗੱਲਬਾਤ ਕਰਾਉਂਦੇ ਹਾਂ। ਹਾਂਜੀ ਦੋਸਤੋ, ਹੁਣ ਅਸੀਂ ਹਵੇਲੀ ਦੇ ਵਿੱਚ ਆ ਗਏ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿਸਾਨ ਦੇ ਤਿੰਨ ਉਹ ਆ ਦੇਖੋ ਇੱਧਰ ਆਹ ਸਬਜ਼ੀ ਵੀ ਉਹਨਾਂ ਨੇ ਲਾ ਰੱਖੀ ਵਿੱਚ, ਪੌਦੇ ਵੀ ਲਾ ਰੱਖੇ ਅਲੱਗ-ਅਲੱਗ ਫਰੂਟਾਂ ਵਾਲੇ ਵੀ, ਜਿਵੇਂ ਕਿ ਇਹ ਜਾਮੁਨ ਆ, ਉਹ ਪਿੱਛੇ ਬੇਰੀ ਵੀ ਆ, ਅਨਾਰ ਵੀ ਆ, ਅਮਰੂਦ ਵੀ ਆ, ਚੀਕੂ ਵੀ ਆ, ਉਹ ਤੁਹਾਨੂੰ ਨੇੜੇ ਜਾ ਕੇ ਦਿਖਾਉਂਦੇ ਆ। ਸਭ ਤੋਂ ਵੱਡੀ ਗੱਲ ਜਿਹੜੀ ਸੋਚਣ ਵਾਲੀ ਆ, ਪੰਜਾਹ ਪੰਜਾਹ ਸੌ ਸੌ ਕਿੱਲੇ ਦਾ ਕਿਸਾਨ ਜਦੋਂ ਮਾਰਕੀਟ ਦੇ ਵਿੱਚੋਂ ਸਬਜ਼ੀ ਲੈਂਦਾ ਨਾ, ਕਿਲੋ ਕਿਲੋ, ਅੱਧਾ ਅੱਧਾ ਕਿਲੋ, ਬੜੀ ਅਜੀਬ ਸਵਾਲ ਉੱਠਦੇ ਮਨ ਦੇ ਵਿੱਚ। ਬੇਸ਼ੱਕ ਉਹ ਮੁੱਲ ਲੈਂਦਾ ਹੈ, ਕਈ ਵਾਰੀ ਕਈ ਕਹਿ ਦਿੰਦੇ ਯਾਰ ਉਹ ਮੁੱਲ ਲੈਂਦਾ ਆਪਣੇ ਪੈਸੇ ਦੀ, ਆਪਣੇ ਪੈਸੇ ਦੀ ਗੱਲ ਨਹੀਂ। ਜਿਹੜਾ ਕਿਸਾਨ ਪੰਜ ਦਸ ਰੁਪਈਏ ਜਦੋਂ ਵੇਚਦਾ, ਆਪ ਉਹ ਬੀਜਦਾ, ਪੰਜ ਦਸ ਰੁਪਈਏ ਕਿਲੋ ਆਲੂ ਜਾਂ ਗੰਢੇ ਵੇਚ ਦਿੰਦਾ, ਬਾਅਦ ਵਿੱਚ ਉਹੀ ਅੱਸੀ ਨੱਬੇ ਰੁਪਈਏ ਜਦੋਂ ਖਰੀਦਦਾ ਤੇ ਉਹ ਸਵਾਲ ਉੱਠਦੇ ਆ ਉਸ ਚੀਜ਼ ਦੇ ਵੀ ਯਾਰ ਇੰਨੀ ਜ਼ਮੀਨ ਦਾ ਫਾਇਦਾ ਕੀ। ਚੱਲ ਜਿਹਦੀ ਜ਼ਮੀਨ ਨਹੀਂ ਉਹਨੇ ਤਾਂ ਮੁੱਲ ਲੈਣਾ, ਉਹ ਵੀ ਮੁੱਲ, ਪਰ ਇਹ ਕਿਸਾਨ ਦੀ ਸਾਨੂੰ ਸੋਚ ਬੜੀ ਵਧੀਆ ਲੱਗੀ। ਅਸੀਂ ਕਈ ਦਿਨਾਂ ਤੋਂ ਇਹ ਸੰਪਰਕ ਕਰਨਾ ਚਾਹਿਆ ਇਹਨਾਂ ਨਾਲ, ਇਹ ਬਾਈ ਕੋਲ ਟਾਈਮ ਨਹੀਂ ਸੀ, ਇਹ ਬਾਹਰ ਗਏ ਹੋਏ ਸੀ, ਇਸ ਕਰਕੇ ਅਸੀਂ ਅੱਜ ਆਏ ਸੀ। ਇਹ ਵੀਡੀਓ ਬਣਾਉਣੀ ਜ਼ਰੂਰੀ ਸਮਝੀ ਕਿ ਲੋਕਾਂ ਤੱਕ ਇਹ ਮੈਸੇਜ ਜਾਵੇ ਕਿ ਯਾਰ ਇੰਨੀਆਂ ਜ਼ਮੀਨਾਂ ਦਾ ਫਾਇਦਾ ਕੀ ਜੇ ਤੁਸੀਂ ਮੁੱਲ ਲੈ ਕੇ ਖਾ ਰਹੇ ਹੋ, ਫਰੂਟ ਖਾ ਰਹੇ ਹੋ, ਸਬਜ਼ੀ। ਤੇ ਇਹ ਵੀਰ ਦਾ ਉਹ ਅੰਦਰ ਜਾ ਕੇ ਵਿਖਾਉਂਦੇ ਆ। ਆ ਜਾਓ ਵੀਰ। ਉਹ ਸਬਜ਼ੀ ਵੀ ਲਾਈ, ਹਰੀਆਂ ਮਿਰਚਾਂ ਵੀ ਆ, ਕਈ ਤਰ੍ਹਾਂ ਦੀ ਸਬਜ਼ੀ ਆ, ਤੇ ਇਹ ਪਿੱਛੇ ਫਰੂਟ ਵੀ ਲਾਇਆ। ਇਹ ਆ ਬੂਟਾ ਚੀਕੂਆਂ ਦਾ ਲੱਗਦਾ ਜੀ, ਆ ਆੜੂ ਹੈ ਜੀ, ਆੜੂ। ਆ ਬੂਟਾ ਆੜੂ ਆ, ਇੱਧਰ ਚੀਕੂ ਹੈ, ਉਹ ਚੀਕੂ, ਇੱਧਰ ਨਿੰਬੂ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ। ਉਹ ਮੌਸਮੀ ਆ, ਉਹ ਮੌਸਮੀਆਂ ਦਾ, ਅਨਾਰਾਂ ਦਾ ਬੂਟਾ ਏ, ਉਹ ਪਰੇ ਅਮਰੂਦ ਆ। ਸਾਡੇ ਵੀਰ ਕੈਮਰਾਮੈਨ ਦੇ ਬੈਕ ਸਾਈਡ ਇਹ ਬੇਰੀ ਵੀ ਲੱਗੀ ਆ। ਇਹ ਐਪਲ ਬੇਰੀ, ਐਪਲ ਬੇਰੀ ਹੈ ਨਾ ਜੀ? ਹਾਂਜੀ, ਇਹ ਐਪਲ ਬੇਰੀ ਹੈ ਜੀ। ਇਹ ਬਹੁਤ ਵਧੀਆ ਇਹਦੇ ਬੇਰ ਹੁੰਦੇ ਆ, ਕਦੇ ਖਾਧੇ ਹੋਣ ਜਿਹੜਾ ਵੀਰਾਂ ਨੇ, ਜਿਨ੍ਹਾਂ ਨੇ ਦੇਖੇ ਉਹਨਾਂ ਨੂੰ ਪਤਾ ਹੈ ਸਾਰਾ ਐਪਲ ਬੇਰੀ ਬੇਰ ਕਿੰਨੇ ਵਧੀਆ ਹੁੰਦੇ, ਕਿੰਨੇ ਸਵਾਦ ਹੁੰਦੇ ਆ। ਇਹ ਅਨਾਰ ਆ, ਉਹ ਪਿੱਛੇ ਅੰਬ, ਅੰਬਾਂ ਦਾ ਬੂਟਾ ਵੀ ਲੱਗਿਆ ਹੈ ਜੀ ਬੈਕ ਸਾਈਡ ਤੇ। ਇਸ ਕਰਕੇ ਅਸੀਂ ਅਪੀਲ ਕਰਦੇ ਆ ਸਾਰੇ ਕਿਸਾਨਾਂ ਨੂੰ, ਜਿੰਨੇ ਵੀ ਵੀਰ ਜਿਹੜੇ ਮਜ਼ਦੂਰ ਵੀ ਆ, ਹੋਰ ਵੀ ਸਾਰੇ, ਜਿ- ਜਿੱਥੋਂ ਤੱਕ ਸਾਡੀ ਵੀਡੀਓ ਜਾ ਰਹੀ ਕਿ ਯਾਰ ਪੌਦੇ ਵੱਧ ਤੋਂ ਵੱਧ ਲਾਓ ਜੀ। ਅੱਜ ਗਰਮੀ ਦਾ ਇਹ ਕਾਰਨਾਂ ਦੇ ਸਭ ਤੋਂ ਵੱਡਾ ਕਾਰਨ ਹੀ ਇਹ ਆ ਕਿ ਪੌਦੇ ਜਿਹੜੇ ਅਸੀਂ ਸਾਰੇ ਖਤਮ ਕਰ ਦਿੱਤੇ। ਬਹੁਤ ਲੋਕ ਲਾਉਂਦੇ ਆ ਤੇ ਪਰ ਕਈ ਵੱਢ ਵੀ ਦਿੰਦੇ ਆ, ਪਰ ਅਸੀਂ ਇਸ ਕਿਸਾਨ ਨੂੰ ਸਲਾਮ ਕਰਦੇ ਆ, ਇਸ ਵੀਰ ਨੂੰ, ਜਗਤਾਰ ਸਿੰਘ ਜੀ ਬਰਾੜ, ਜੋ ਕਿ ਦਮਦਮਾ ਪਿੰਡ ਤੋਂ ਆ, ਤੇ ਉਹਨਾਂ ਦੀ ਸੋਚ ਨੂੰ ਅਸੀਂ ਸਲਾਮ ਕਰਦੇ ਸੀ। ਕਈ ਦਿਨਾਂ ਦਾ ਪਹਿਲਾਂ ਵੀ ਕਹਿ ਚੁੱਕੇ, ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਹੜੇ ਲੋਕ ਦਰਖਤਾਂ ਦੀ ਬੇਕਦਰੀ ਕਰਦੀ ਉਹਨਾਂ ਨੂੰ ਸ਼ਰਮ ਆਵੇ ਕਿ ਇਹ ਦਰਖਤ ਕਿੰਨੇ ਲਾਉਣੇ ਚੰਗੇ, ਵੀ ਇਹ ਵੀ ਤਾਂ ਇੱਕ ਕਿਸਾਨ ਹੀ ਆ ਜਿਨ੍ਹਾਂ ਨੇ ਆਪਣੇ ਘਰ ਦੇ ਵਿੱਚ ਹੀ ਆ ਦੇਖੋ ਕਿੰਨੀ ਜਗ੍ਹਾ ਦੇ ਵਿੱਚ ਸਾਰਾ ਕੁਝ ਲਾ ਰੱਖਿਆ। ਇੰਚ ਇੰਚ ਪਿੱਛੇ ਜਿਹੜੇ ਮਰਦੇ ਲੋਕ, ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਆ ਕਿ ਇਹ ਕਿਸਾਨ ਕਿੰਨਾ ਵਧੀਆ ਇਹਨਾਂ ਦਾ ਉਪਰਾਲਾ ਹੈ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ। ਬਾਕੀ ਅਸੀਂ ਇਹ ਕਿਸਾਨ ਨਾਲ ਵੀ ਗੱਲਬਾਤ ਕਰਦੇ ਹਾਂ। ਇਹ ਦੇਖੋ ਪਾਰਕ ਵੀ ਬਣਾ ਰੱਖੀ ਉਹਨਾਂ ਨੇ, ਥੋੜੀ ਜਿਹੀ ਜਗ੍ਹਾ ਹੈ ਜਿੰਨੀ ਕੁ ਦੇ ਵਿੱਚ ਉਹਨਾਂ ਨੇ ਪਾਰਕ ਵੀ ਬਣਾਈ ਆ। ਅਸੀਂ ਦੱਸਿਆ ਕਿ ਜੋ ਉਹਨਾਂ ਦੇ ਉਹ ਬੈਕ ਸਾਈਡ ਉਹ ਦੂਜਾ ਘਰ ਜਿਹੜਾ ਤੀਸਰਾ ਘਰ ਤੋਂ ਇੱਕ ਘਰ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਦਿੱਤੇ, ਬੂਟੇ ਲਾਏ ਆ, ਗਮਲੇ ਵਗੈਰਾ ਰੱਖਿਆ, ਇੱਕ 'ਚ ਇਹ ਬੂਟੇ ਲਾਏ ਆ, ਫਰੂਟ ਆ, ਸਬਜ਼ੀ ਆ। ਇੱਕ ਉਹ ਤੀਜਾ ਘਰ, ਇਸ ਤੋਂ ਬੈਕ ਸਾਈਡ ਤੁਹਾਨੂੰ ਉੱਪਰ ਦੀ ਦਿਖਦੀ ਹੋਏਗੀ ਨਿੰਮ ਲੱਗੀ ਆ।
ਤੇ ਇਸ ਕਰਕੇ ਅਸੀਂ ਇਸ ਕਿਸਾਨ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਾਥੀਓ, ਸਾਡੇ ਨਾਲ ਜਗਤਾਰ ਬਰਾੜ ਜੀ ਨਾਲ ਜੁੜ ਗਏ ਸਾਡੇ ਕਿਸਾਨ, ਜਿਨ੍ਹਾਂ ਨੇ ਸਾਰਾ ਕੁਝ ਕੀਤਾ, ਮਾਰਕੀਟ ਦੇ ਵਿੱਚ ਵੀ ਪੌਦੇ ਲਾਏ ਆ ਤੇ ਇਹ ਆਪਣੇ ਘਰ ਦੇ ਵਿੱਚ ਵੀ ਲਾਏ ਆ ਪੌਦੇ। ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਦੀ ਇਹ ਸੋਚ ਕਿਵੇਂ ਮਨ ਦੇ ਵਿੱਚ ਆਈ। ਸਭ ਤੋਂ ਪਹਿਲਾਂ ਤੁਹਾਡਾ Kgtv Haryana ਤੇ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਇਹ ਬਹੁਤ ਵਧੀਆ ਮੁਹਿੰਮ ਚਲਾਈ ਹੈ, ਪੌਦੇ ਲਾਓ ਪਾਣੀ ਬਚਾਓ। ਬਹੁਤ ਵਧੀਆ ਗੱਲ ਹੈ ਜਿਹੜਾ ਤੁਸੀਂ ਮੈਨੂੰ ਕਈ ਦਿਨਾਂ ਤੋਂ ਫੋਨ ਵਗੈਰਾ ਕਰਦੇ ਸੀ ਵੀ ਮਿਲਣਾ, ਤੁਸੀਂ ਦੇਖ ਕੇ ਗਏ ਸੀ ਤੇ ਅੱਜ ਮੈਨੂੰ ਸਾਥੀਆਂ ਦਾ ਫੋਨ ਆਇਆ ਤੁਹਾਡਾ ਵੀ ਮਿਲਣਾ, ਮੈਂ ਜ਼ਰੂਰ ਅੱਜ ਟਾਈਮ ਕੱਢਿਆ ਵੀ ਤੁਹਾਨੂੰ ਮਿਲਿਆ ਜਾਵੇ। ਬਹੁਤ ਵਧੀਆ ਲੱਗਿਆ ਤੁਹਾਡਾ ਇਹ ਮੈਨੂੰ ਪ੍ਰੋਗਰਾਮ ਤੇ ਕਰਨ ਦੇ, ਬਹੁਤ ਚੰਗਾ ਲੱਗਿਆ ਜੀ।
ਤੇ ਸਰ ਵੈਸੇ ਤਾਂ ਤੁਸੀਂ ਕਿਸਾਨ ਲੀਡਰ ਹੋ ਹਨਾ, ਵੀ ਅਸੀਂ ਸਾਰਿਆਂ ਨੂੰ ਵੇਖਿਆ ਵੀ ਅਸੀਂ ਪਿੰਡ ਦੇ ਵਿੱਚ ਨਾ ਤੁਹਾਨੂੰ ਮਿਲਣ ਤੋਂ ਪਹਿਲਾਂ ਕਈਆਂ ਨੂੰ ਪੁੱਛਿਆ ਵੀ ਸੀ ਕਿ ਹਨਾ ਤੇ ਵੀ ਚੱਲ ਕੁਛ ਜਾਣਕਾਰੀ ਪਿੰਡ ਚੋਂ ਲੈ ਲੈਣੀ ਚਾਹੀਦੀ ਹੈ ਹਨਾ, ਤੇ ਉਹਨਾਂ ਨੇ ਸਾਰਿਆਂ ਨੇ ਕਿਹਾ ਕਿ ਉਹ ਬਹੁਤ ਵਧੀਆ, ਉਹ ਯਾਰ ਉਪਰਾਲਾ ਕਰਦੇ। ਫਿਰ ਮਾਰਕੀਟ ਵਾਲਾ ਉਹਨਾਂ ਨੇ ਸਾਨੂੰ ਦਿਖਾਏ ਸੀ ਕਿ ਆ ਪੌਦੇ ਉਹਨਾਂ ਨੇ ਲਾਏ ਆ, ਤੇ ਉਹ ਤਾਰਾਂ ਵਾਸਤੇ ਵੀ ਉਹਨਾਂ ਨੂੰ ਤੁਸੀਂ ਅਪੀਲ ਕੀਤੀ ਸੀ ਇੱਕ ਦੋ ਵਾਰੀ ਕਿ ਪੌਦੇ ਯਾਰ ਤਾਰਾਂ ਦੀ ਵਜ੍ਹਾ ਨਾਲ ਉਹ ਦਿੱਕਤ ਆਉਂਦੀ ਆ, ਤੇ ਉਹ ਮਤਲਬ ਕੀ ਹੋਇਆ ਸੀ ਉਹਦਾ ਕਾਰਨ, ਬਿਜਲੀ ਵਾਲਿਆਂ ਨੇ ਸੁਣਵਾਈ ਨਹੀਂ ਕੀਤੀ, ਕੀ ਗੱਲ ਬਣੀ?
ਉਹ ਇਸ ਤਰ੍ਹਾਂ ਜੀ, ਮੈਂ ਰੁੱਖ ਨਾ ਕਈ ਸਾਲਾਂ ਤੋਂ ਪਹਿਲਾਂ ਲਾਏ ਸੀ, ਜਿਵੇਂ ਟ ਨਿੰਮ ਮੈਂ ਕਈ ਲਾਈ, ਹੋਰ ਕਈ ਦਰਖਤ ਲਾਏ। ਮੈਂ ਉਸ ਟਾਈਮ ਲਾਉਣ ਸਾਰ ਮੈਂ ਐਸ ਡੀ ਓ ਸਾਹਿਬ ਨੂੰ ਮਿਲਿਆ ਜ਼ਿਮੀਂਦਾਰ ਬਿਜਲੀ ਘਰ। ਮੈਂ ਕਿਹਾ ਜੀ ਮੇਰੇ ਉੱਥੇ ਰੁੱਖ ਲੱਗੇ ਹੈ, ਲਾਈਨ ਉੱਤੋਂ ਦੀ ਜਾਂਦੀ ਹੈ, ਮੈਂ ਰੁੱਖ ਨਹੀਂ ਆਪਦੇ ਕਦੇ ਕੱਟਣ ਦੇਣੇ, ਮੈਨੂੰ ਜਾਨ ਤੋਂ ਪਿਆਰੇ ਆ ਰੁੱਖ। ਮੈਂ ਉਹਨਾਂ ਨੂੰ ਕਿਹਾ ਸੀ ਵੀ ਕੇਬਲ ਪਾ ਦਿਓ, ਬੇਸ਼ੱਕ ਮੇਰੇ ਤੋਂ ਖਰਚਾ ਲੈ ਲਓ, ਰੁੱਖ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਪਰ ਮੇਰੀ ਉਹਨਾਂ ਨੇ ਕੋਈ ਗੱਲ ਦੀ ਸੁਣਾਈ ਨਹੀਂ ਕਰੀ। ਉਸ ਤੋਂ ਬਾਅਦ ਹੁਣ ਵੀ ਮੈਂ ਦਰਖਤ ਲਾਏ, ਹੁਣ ਵੀ ਫੇਰ ਮੈਂ ਉਹਨਾਂ ਪੇਪਰ 'ਚ ਵੀ ਕਢਾਇਆ, ਮੈਂ ਪੰਜਾਬ ਸਰਸਾ ਕੇਸਰੀ 'ਚ ਉਹਨਾਂ ਨੂੰ ਜਾ ਕੇ ਦੱਸਿਆ ਵੀ ਵੀ ਮੇਰਾ ਨੁਕਸਾਨ ਕਰੋਗੇ, ਵੀ ਦਰਖਤ ਨਹੀਂ ਮੈਂ ਕੱਟਣ ਦੇਣੇ, ਪਰ ਮੇਰੀ ਕੋਈ ਸੁਣਾਈ ਨਹੀਂ ਕਰੀ ਸਰਕਾਰ ਨੇ। ਜਿਸ ਤਰ੍ਹਾਂ ਸਰਕਾਰ ਕਹਿ ਰਹੀ ਹੈ ਰੁੱਖ ਲਾਓ, ਮੈਂ ਰੁੱਖ ਲਾਏ, ਸਰਕਾਰ ਨੇ ਮੇਰੀ ਕੋਈ ਮਦਦ ਨਹੀਂ ਕਰੀ। ਮੈਂ ਛੋਟੀ ਜਿਹੀ ਮੰਗ ਹੈ ਵੀ ਮੇਰੇ ਉੱਥੇ ਕੇਬਲ ਪਾਈ ਜਾਵੇ, ਮੇਰੀ ਇੰਨੀ ਸਹਾਇਤਾ ਨਹੀਂ ਕਰ ਰਹੀ। ਰੁੱਖ ਮੈਂ ਜ਼ਿਆਦਾ ਨਹੀਂ, ਮੈਂ ਪੰਜਾਹ ਤੋਂ ਸੱਠ ਰੁੱਖ ਮੈਂ ਕਾਮਯਾਬ ਕਰ ਚੁੱਕਿਆ ਗਾ ਚਾਰ ਪੰਜ ਸਾਲਾਂ ਦੇ ਵਿੱਚ।
ਹਾਂਜੀ, ਕਈ ਵਾਰੀ ਹੁੰਦਾ ਕਿ ਕਈ ਦਰਖਤ ਲਾ ਦਿੰਦੇ ਆ ਪਰ ਉਹਦੀ ਬਾਅਦ ਚ ਸੰਭਾਲ ਨਹੀਂ ਕਰਦੇ ਨਾ।
ਜਿੰਨਾ ਹਾਂਜੀ, ਮੈਂ ਪੂਰੀ ਉਹਨਾਂ ਦੀ ਸੰਭਾਲ ਕਰ ਰਿਹਾ। ਜਿਵੇਂ ਅੰਬ ਹੈ, ਅੰਬ ਆਪਣੇ ਏਰੀਏ ਦੇ ਵਿੱਚ ਬਹੁਤ ਕਾਮਯਾਬ ਹੈ। ਮੈਂ ਅੰਬ ਨੂੰ ਏਸੀ ਦਾ ਪਾਣੀ ਹੀ ਯੂਜ਼ ਕਰਦਾ ਜ਼ਿਆਦਾ।
ਏਸੀ ਦੇ ਪਾਣੀ ਦਾ ਕੀ ਕਾਰਨ ਆ ਕਿ ਏਸੀ ਦਾ ਪਾਣੀ ਪਾਉਂਦੇ, ਦੂਜਾ ਨਾਰਮਲ ਪਾਣੀ ਨਹੀਂ ਪਾਉਂਦੇ?
ਉਹ ਵੇਸਟੇਜ ਪਾਣੀ ਉਹ ਖਰਾਬ ਹੁੰਦਾ, ਐਵੇਂ ਜਾਂਦਾ, ਉਹਦਾ ਦੂਸਰਾ ਪਾਣੀ ਕਿਉਂ ਵਰਤੀਏ? ਜੋ ਵੇਸਟੇਜ ਪਾਣੀ ਹੈ ਜਿਹੜਾ, ਉਹ ਸਾਰੇ ਦਰਖਤਾਂ ਨੂੰ ਮੈਂ ਪਾ ਦਿੰਦਾ, ਵਧੀਆ। ਮੇਰੇ ਜਿਵੇਂ ਰੋਡ 'ਤੇ ਦੁਕਾਨ, ਮਾਰਕੀਟ ਦੇ ਵਿੱਚ ਮਾਰਕੀਟ ਦੇ ਵਿੱਚ ਜਿੰਨੇ ਦਰਖਤ ਲੱਗੇ ਹੈ, ਉਹ ਦਰਖਤ ਦੇ ਵਿੱਚ ਦੇਖੋ ਦੁਕਾਨਾਂ ਦੇ ਵਿੱਚ ਏਸੀ ਲੱਗਿਆ, ਮੈਂ ਉਹਨਾਂ ਦੀਆਂ ਪਾਈਪ ਲਾਈਨਾਂ ਪਾਈਆਂ ਅੱਗੇ, ਕਈਆਂ ਥਾਂ 'ਤੇ ਬਾਲਟੀਆਂ ਰੱਖੀਆਂ ਵੀ ਉਹ ਜਦੋਂ ਭਰ ਜਾਂਦੀਆਂ ਉਹ ਪਾਣੀ ਦਰਖਤਾਂ ਨੂੰ ਪਾ ਦਿੰਦੇ ਆ। ਮੈਂ ਕਦੇ ਥੱਲੋਂ ਪਾਣੀ ਕੱਢ ਕੇ ਦਰਖਤ ਨੂੰ ਪਾਣੀ ਨਹੀਂ ਪਾਇਆ। ਠੀਕ ਹੈ, ਏਸੀ ਦਾ ਪਾਣੀ ਯੂਜ਼ ਕਰਦਾ।
ਕਿ ਮਤਲਬ ਵੀ ਏਸੀ ਦਾ ਪਾਣੀ ਵਧੀਆ।
ਚਲੋ ਜ਼ਿਆਦਾ ਪਾਣੀ ਤਾਂ ਨਹੀਂ, ਮੇਰੇ ਕੋਲੇ ਦੋ ਤਿੰਨ ਏਸੀ ਹੈ ਘਰੇ, ਉਹਨਾਂ ਕੁ ਮੈਂ ਕੁਛ ਦਰਖਤਾਂ ਨੂੰ ਦੇ ਦਿੰਦਾ, ਕੁਛ ਮੈਂ ਟੂਟੀ ਤੋਂ ਵੀ ਲੈ ਰਿਹਾ ਪਾਣੀ। ਇਹ ਨਹੀਂ ਮੈਂ ਸਾਰੇ ਹੀ ਏਸੀ ਦਾ ਯੂਜ਼ ਕਰ ਰਿਹਾ, ਵੀ ਜਿੰਨਾ ਦਰਖਤਾਂ ਨੂੰ ਜ਼ਰੂਰੀ ਹੈ, ਜਿਵੇਂ ਅੰਬ ਹੈ, ਇਹਨੂੰ ਏਸੀ ਦਾ ਪਾਣੀ ਬਹੁਤ ਜ਼ਰੂਰੀ ਹੈ।
ਇਹ ਜਿਹੜੀ ਸੋਚ ਹੈ, ਮੇਰੇ ਨਾਲ ਮੇਰਾ ਸਾਥੀ ਦਾਰਾ ਸਿੰਘ ਹੈ, ਗੁਰਦੀਪ ਸਿੰਘ ਹੈ, ਇਹ ਸਾਡੇ ਨਾ ਬੜੇ ਚਿਰ ਤੋਂ ਸੋਚ ਸੀ ਕਿ ਵੀ ਅਸੀਂ ਨਾ ਵੀ ਦਰਖਤ ਲਾਈਏ, ਵੀ ਦਰਖਤਾਂ ਵੱਲ ਚੱਲੀਏ। ਸਭ ਤੋਂ ਪਹਿਲਾਂ ਫਿਰ ਅਸੀਂ ਲਾਏ, ਪਿੰਡ 'ਚ ਵੀ ਕਈ ਥਾਂ ਲਾਏ ਦਰਖਤ। ਇੱਕ ਮੇਰਾ ਮਜ਼ਦੂਰ ਸਾਥੀ ਹੈ ਬਾਬਾ ਸ਼ਿਕਾਰੀ, ਉਹ ਵੀ ਮੇਰੇ ਨਾਲ ਸਹਾਇਤਾ ਕਰਦਾ। ਜੇ ਉਹਨੂੰ ਕਿਤੇ ਦੱਸੀਏ ਨਾ ਵੀ ਰੁੱਖ ਲਾਈਏ, ਲਾਉਣੇ ਆ, ਤੇ ਉਹ ਉਦੋਂ ਹੀ ਵਿਚਾਰਾ ਆਪਦਾ ਕੰਮ ਛੱਡ ਕੇ ਚਲਾ ਜਾਂਦਾ ਹੈ। ਅੱਜ ਉਹ ਆਇਆ ਨਹੀਂ ਗਾ, ਨਹੀਂ ਤਾਂ ਤੁਹਾਨੂੰ ਮਿਲਾਉਂਦੇ ਆ, ਜੇ ਉਹ ਕਿਸੇ ਰਿਸ਼ਤੇਦਾਰੀ 'ਚ ਗਿਆ। ਜਿਵੇਂ ਦਮਦਮੇ ਮਸਾਨਾਂ ਦੇ ਵਿੱਚ ਕਿੰਨੇ ਦਰਖਤ ਲਾਏ ਆ। ਇਸ ਤਰ੍ਹਾਂ ਅਸੀਂ ਦਰਖਤਾਂ ਦੀ ਬਹੁਤ ਦੇਖਭਾਲ ਕਰ ਰਹੇ ਹਾਂ। ਮੇਰੀ ਗੌਰਮੈਂਟ ਅੱਗੇ ਇਹੀ ਬੇਨਤੀ ਹੈ ਵੀ ਮੇਰੀ ਮਦਦ ਕਰੀ ਜਾਵੇ, ਉੱਥੇ ਜਿਹੜੀ ਕੇਬਲ ਹੈ ਉਹ ਪਾਈ ਜਾਵੇ।
ਤੇ ਸਰ, ਜਿਹੜੇ ਕਈ ਕਿਸਾਨ ਐਵੇਂ ਦੇ ਆ ਕਿ ਜਿਵੇਂ ਅਸੀਂ ਦੇਖਿਆ ਤੁਹਾਡੇ ਇੱਥੇ ਸਬਜ਼ੀ ਵੀ ਬਹੁਤ ਤੁਸੀਂ ਲਾਈ ਆ, ਮੇਰੇ ਖਿਆਲ 'ਚ ਜਿੰਨੀ ਸਬਜ਼ੀ ਲਾਈ ਤੁਸੀਂ ਮੁੱਲ ਨਹੀਂ ਲਈ ਹੋਏਗੀ ਕਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਪਰ ਕਈ ਬਹੁਤ ਕਿਸਾਨ ਐਵੇਂ ਦੇ ਜਿਹੜੀ ਬਹੁਤ ਜ਼ਮੀਨਾਂ ਹੋਣ ਦੇ ਬਾਵਜੂਦ ਵੀ ਉਹ ਸਬਜ਼ੀ ਵੀ ਨਹੀਂ ਲਾਉਂਦੇ, ਪੌਦੇ ਵੀ ਨਹੀਂ ਲਾਉਂਦੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੀ ਸਬਜ਼ੀ ਦੀ ਹੈ ਨਾ ਜਿਹੜਾ ਕਾਰਨ ਜੀ, ਸਬਜ਼ੀ ਦਾ ਇਹੀ ਹੈ ਵੀ ਘਰ ਘਰ ਸਬਜ਼ੀ ਜੇ ਲਾਈ ਜਾਵੇ, ਜਿੰਨਾ ਵੀ ਕੋਈ ਥਾਂ ਹੈ, ਬਹੁਤ ਵਧੀਆ ਗੱਲ ਹੈ। ਜਿਵੇਂ ਹੁਣ ਸਾਡੇ ਕੱਦੂ ਲੱਗੇ ਆ, ਇਹਦਾ ਮਾਰਕੀਟ ਦੇ ਕੱਦੂ ਦੇ ਨਾਲੋਂ ਇਹਦਾ ਅੱਡ ਹੀ ਟੇਸਟ ਹੈ ਜਿਹੜਾ ਘਰੇ ਅਸੀਂ ਲਾਉਂਦੇ ਹਾਂ। ਕਿਉਂ
ਇਹ ਖਾਦ ਪਾਣੀ ਤੋਂ ਬਗੈਰ ਹੈ, ਦਵਾਈ ਤੋਂ?
ਨਹੀਂ, ਖਾਦ ਅਸੀਂ ਜੈਵਿਕ ਖਾਦ ਪਾਉਂਦੇ ਹਾਂ, ਬਹੁਤ ਥੋੜ੍ਹੀ ਪਾਉਂਦੇ ਹਾਂ, ਵੀ ਇੰਨਾ ਨਹੀਂ ਗਾ।
ਅੱਛਾ,
ਉਹਦੇ ਨਾਲ ਹੁੰਦੇ ਬਤਾਊਂ ਹੈ, ਕਰੇਲੇ ਹੈ, ਭਿੰਡੀ ਹੈ, ਇਹ ਚੀਜ਼ਾਂ ਜਿਹੜੀਆਂ ਬਹੁਤ ਘੱਟ ਖਾਦ ਰੇਹ ਸਪਰੇਅ ਤੋਂ ਯੂਜ ਹੈ, ਰੂੜੀ ਵਗੈਰਾ ਯੂਜ ਕਰਦੇ ਹਾਂ ਤੇ ਲਾਏ ਆ। ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਸਬਜ਼ੀ ਹੈ, ਇਹਦੇ ਵਿੱਚ ਮੇਰੀ ਮਾਤਾ ਜੀ ਦਾ ਸਹਿਯੋਗ ਹੈ, ਉਹ ਬਹੁਤ ਜ਼ਿਆਦਾ ਸਬਜ਼ੀ ਵਾਸਤੇ ਟਾਈਮ ਕੱਢਦੇ ਹੈ।
ਚਲੋ ਧੰਨਵਾਦ। ਸਾਡੇ ਨਾਲ ਡਾਕਟਰ ਦਾਰਾ ਜੀ ਵੀ, ਜਿਹਨਾਂ ਨੂੰ ਤੁਸੀਂ ਜਾਣਦੇ ਹੋ, ਸਾਡੇ ਚੈਨਲ ਤੇ ਪਹਿਲਾਂ ਵੀ ਕਈ ਵਾਰੀ ਆ ਚੁੱਕੇ ਹੋ, ਇਸੇ ਪਿੰਡ ਦੇ ਦਮਦਮਾ ਦੇ, ਅਸੀਂ ਪਹਿਲਾਂ ਵੀ ਕਈ ਵਾਰੀ ਜ਼ਿਕਰ ਕੀਤਾ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ Kgtv Haryana ਤੇ ਸਵਾਗਤ ਹੈ ਜੀ।
Kgtv ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਜਿਵੇਂ ਤੁਸੀਂ ਤਿੰਨਾਂ ਨੇ, ਜਗਤਾਰ ਜੀ, ਤੁਸੀਂ, ਇਹਨਾਂ ਸਾਰਿਆਂ ਨੇ, ਉਹ ਬਾਈ ਜੀ ਵੀ ਨਾਲ ਬੈਠੇ ਆ, ਤੁਸੀਂ ਰਲ ਕੇ ਮੁਹਿੰਮ ਚਲਾਈ ਆ। ਚਲੋ ਅਸੀਂ ਇਹਦੀ ਬਹੁਤ ਤਾਰੀਫ ਕਰਦੇ ਹਾਂ ਤੁਹਾਡੀ, ਅਸੀਂ ਤੁਹਾਨੂੰ ਸਤਿਕਾਰ ਦਿੰਦੇ, ਤੁਹਾਨੂੰ ਸਲਾਮ ਕਰਦੇ ਇਹਦੇ ਨਾਲ। ਪਰ ਇਹਦੇ ਵਿੱਚ ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਕਰ ਰਹੇ ਜਾਂ ਜਿਹੜੇ ਲੋਕ ਕਈ ਵਾਰੀ ਕੀ ਹੁੰਦਾ ਕਿ ਇੱਕ ਜੇ ਸੇਵਾਦਾਰ ਹੈ, ਜਿਵੇਂ ਪਿੱਛੇ ਪੈਟਰੋਲ ਪੰਪ ਨਾਮਧਾਰੀ ਵਾ ਕੀ ਰਜਿੰਦਰ ਬਾਈ ਨੇ ਪੌਦੇ ਵੰਡੇ, ਬਹੁਤ ਲੋਕੀ ਪੌਦੇ ਘਰੋਂ ਲੈ ਗਏ, ਉੱਥੋਂ ਲੈ ਗਏ, ਉਹਨਾਂ ਦੇ ਪੰਪ ਤੋਂ ਵੀ, ਘਰੋਂ ਵੀ ਲਏ, ਪਰ ਬਹੁਤੇ ਲਾਉਂਦੇ ਹੀ ਨਹੀਂ। ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਗਰਮੀ ਦਾ ਟੈਂਪਰੇਚਰ ਆ ਉਹ ਪੰਜਾਹ ਡਿਗਰੀ ਦੇ ਲਗਭਗ ਪਹੁੰਚਿਆ, ਤੇ ਪਹੁੰਚਣ ਦੇ ਨਾਲ ਜਿਹੜਾ ਬੱਚਿਆਂ ਨੂੰ, ਜਿਹੜੇ ਲੋਕ ਬਿਮਾਰ ਹੋਏ, ਵਾਇਰਲ ਬੁਖਾਰ ਹੋਇਆ, ਇਹੋ ਜਿਹੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਤੇ ਵ੍ਰਿਕਸ਼ਾਂ ਦੀ ਜਿਹੜੀ ਦਰਖਤਾਂ ਦੀ ਗੱਲ ਕਰ ਲਈਏ, ਉਹਨਾਂ ਦੀ ਗਿਣਤੀ ਲਗਾਤਾਰ ਜਿਹੜੀ ਆ ਉਹ ਘਟ ਰਹੀ ਆ। ਘਟਣ ਦੇ ਕਾਰਨ ਜਿਹੜਾ ਪਾਣੀ ਦਾ ਲੈਵਲ ਆ ਉਹ ਜੇ ਤੁਹਾਨੂੰ ਦੱਸੀਏ ਵੀ ਇੱਥੇ ਇੱਕ ਕਿਸਾਨ, ਦੋ ਕਿਸਾਨ ਸਾਥੀ ਆ, ਉਹਨਾਂ ਨੇ ਬੋਰ ਕੀਤਾ ਜਿਹੜਾ ਦਮਦਮੇ ਦੇ ਵਿੱਚ, ਉਹਦਾ ਬਲਵਿੰਦਰ ਸਿੰਘ ਫੌਜੀ, ਉਹ ਪੰਜ ਸੌ ਤੋਂ ਛੇ ਸੌ ਫੁੱਟ ਥੱਲੇ ਚਲ ਗਿਆ, ਪਰ ਜੇ ਪਾਣੀ ਨਹੀਂ ਉਹਨੂੰ ਪੀਣ ਯੋਗ ਮਿਲਿਆ, ਨਾ ਮਿੱਠਾ ਪਾਣੀ ਨਹੀਂ ਮਿਲਿਆ ਗਾ।
ਅੱਛਾ, ਇਸੇ ਪਿੰਡ 'ਚ ਹੀ। ਇਸੇ ਸਾਲ ਦੀ ਗੱਲ?
ਇਸੇ ਸਾਲ ਦੀ ਗੱਲ ਆ ਜਾਂ ਪਿਛਲੇ ਚਾਰ ਪੰਜ ਮਹੀਨਿਆਂ ਦੀ ਗੱਲ ਆ, ਉਹਨਾਂ ਨੇ ਬੋਰ ਕੀਤਾ ਤੇ ਪੰਜ ਸੌ ਤੋਂ ਛੇ ਸੌ ਫੁੱਟ ਜਾਣ ਦੇ ਬਾਵਜੂਦ ਵੀ ਉਹਨੂੰ ਮਿੱਠਾ ਪਾਣੀ ਨਹੀਂ ਮਿਲਿਆ ਗਾ। ਤੇ ਨਾਲੇ ਇੱਕ ਵਾਰ ਨਹੀਂ, ਦੋ ਵਾਰ ਟਰਾਈ ਕਰ ਲਈ ਉਹਨਾਂ ਨੇ ਇਸ ਬੋਰ ਨੂੰ ਕਰਨ ਵਾਸਤੇ। ਸੋ ਸਾਥੀਓ, ਹਾਂਜੀ ਹਾਂਜੀ, ਜਗ੍ਹਾ ਬਦਲ ਕੇ ਪਹਿਲਾਂ ਇੱਕ ਵਾਰ ਪਾਸੇ ਕੀਤਾ, ਫਿਰ ਕਿਲੋ ਡੇਢ ਕਿਲੋਮੀਟਰ ਦੂਰੀ ਤੇ ਕੀਤਾ ਤੇ ਪਰ
ਕਿ ਜਗ੍ਹਾ ਫੇਰ ਦੁਬਾਰੇ ਬਦਲ ਕੇ ਟਰਾਈ ਕੀਤਾ ਸੀ?
ਦੋ ਵਾਰੀ ਤਾਂ ਜੀ ਹੁਣ ਕਰਿਆ,
ਹਾਂ।
ਅੱਛਾ ਜੀ।
ਦੋ ਵਾਰੀ ਹੁਣ ਕਰਿਆ ਤੇ ਦੋ ਵਾਰੀ ਪਿਛਲੇ ਸਾਲ ਕਰਿਆ। ਉਹਨੇ ਚਾਰ ਪੰਜ ਬੋਰ ਕਰ ਲਏ, ਵਾਟਰ ਲੈਵਲ ਯਾਨੀ ਕਿ ਪੰਜ ਛੇ ਸੌ ਫੁੱਟ ਤੋਂ ਚਾਰ ਸੌ ਫੁੱਟ ਤੋਂ ਥੱਲੇ ਪਾਣੀ ਹੈ ਨਹੀਂ ਗਾ।
ਅੱਛਾ,
ਤੇ ਸਾਡਾ ਜਿਹੜਾ ਪਾਣੀ ਵੱਲ ਲੋਕਾਂ ਦਾ ਧਿਆਨ ਨਹੀਂ ਗਾ, ਪਾਣੀ ਨੂੰ ਬਚਾਉਣਾ ਚਾਹੀਦਾ, ਰੁੱਖ ਲਾਉਣੇ ਚਾਹੀਦੇ, ਮੇਰੀ ਤਾਂ ਇਹ ਸੋਚ ਹੈ।
ਚਲੋ ਤੁਹਾਨੂੰ ਡਾਕਟਰ ਸਾਹਿਬ, ਜਿਵੇਂ ਕਿ ਇੱਥੇ ਪਾਣੀ ਦਾ ਲੈਵਲ ਬਹੁਤ ਥੱਲੇ ਜਾ ਰਿਹਾ ਹੈ ਨਾ ਪੌਦੇ ਦੇ ਕਾਰਨ, ਤੁਸੀਂ ਤਾਂ ਤੁਸੀਂ ਆਪ ਡਾਕਟਰ ਵੀ ਹੋ, ਪੜ੍ਹੇ ਲਿਖੇ ਹੋ, ਵੈਸੇ ਵੀ ਤੁਸੀਂ ਆਮ ਹੀ ਲੋਕਾਂ ਦੇ ਵਿੱਚ ਜਾ ਕੇ ਪ੍ਰਚਾਰ ਵੀ ਕਰਦੇ, ਸਾਡੇ ਚੈਨਲ ਤੇ ਪਹਿਲਾਂ ਵੀ ਦੋ ਵਾਰੀ ਦੱਸ ਚੁੱਕੇ ਕਿ ਪੌਦੇ ਵੱਧ ਤੋਂ ਵੱਧ ਲਾਓ। ਜੇ ਪੌਦੇ ਨਹੀਂ ਲਾਉਂਦੇ ਤੇ ਇਹਦੇ ਨਾਲ ਬਿਮਾਰੀਆਂ ਵੀ ਵੱਧਦੀਆਂ ਤੇ ਪਾਣੀ ਦਾ ਲੈਵਲ ਵੀ ਥੱਲੇ ਜਾ ਰਿਹਾ ਹੈ ਨਾ। ਉਹਦੇ ਬਾਰੇ ਹੁਣ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ?
ਉਹ ਸਾਥੀਓ, ਜਿਵੇਂ ਕਿ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਵੇਂ ਜਿਵੇਂ ਆਪਣੇ ਮਾਡਰਨ ਜ਼ਮਾਨਾ ਆ ਰਿਹਾ ਆ, ਦਰਖਤਾਂ ਦੀ ਜਿਹੜੀ ਗਿਣਤੀ ਆ ਉਹ ਲਗਾਤਾਰ ਘਟ ਰਹੀ ਆ। ਜੇ ਗਣ ਦਰਖਤਾਂ ਦੀ ਗਿਣਤੀ ਘਟ ਰਹੀ ਆ ਤੇ ਉਹਦੇ ਨਾਲ ਕੀ ਹੋ ਰਿਹਾ ਆ ਵੀ ਜਿਹੜਾ ਵਾਟਰ ਲੈਵਲ ਆ, ਪਾਣੀ ਦਾ ਜਿਹੜਾ ਸਤਰ ਆ, ਉਹ ਲਗਾਤਾਰ ਥੱਲੇ ਜਾ ਰਿਹਾ ਆ।
ਹਾਂਜੀ ਡਾਕਟਰ ਸਾਹਿਬ, ਤੁਸੀਂ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ ਹੁਣ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੋ ਸਾਥੀਓ, ਮੈਂ ਤੇ ਸਰਕਾਰ ਨੂੰ ਤੋਂ ਇਹੀ ਮੰਗ ਕਰਨੀ ਚਾਹੁੰਦਾ ਕਿ ਵੱਧ ਤੋਂ ਵੱਧ ਜਿਹੜੇ ਨਹਿਰਾਂ ਪਈਆਂ ਆ, ਇਹਨਾਂ ਦੇ ਉੱਤੋਂ ਦਰਖਤਾਂ ਦਾ ਲਗਾਤਾਰ ਜਿਹੜਾ ਘਟਣ ਜਾ ਰਿਹਾ ਆ, ਜਿਹੜੀਆਂ ਸੜਕਾਂ ਆ ਉਹਦੇ ਤੇ ਉੱਤੋਂ ਦਰਖਤ ਵੱਢੇ ਜਾ ਰਹੇ ਆ। ਤੇ ਮੈਂ ਗੌਰਮੈਂਟ ਨੂੰ ਇਹੀ ਕਹਿਣਾ ਚਾਹੁੰਦਾ ਵੀ ਸੜ ਦਰਖਤ ਨਾ ਵੱਢ ਕੇ ਦਰਖਤ ਹੋਰ ਜ਼ਿਆਦਾ ਤੋਂ ਜ਼ਿਆਦਾ ਲਾਏ ਜਾਣ। ਤੇ ਲੋਕਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਆ ਵੀ ਭਰਾਵੋ, ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਆਪਾਂ ਬਚਾਉਣਾ ਆ, ਚਾਹੇ ਉਹਨੂੰ ਆਕਸੀਜਨ ਦੇ ਰੂਪ ਦੇ ਵਿੱਚ ਆਪਾਂ ਦਰਖਤ ਦੇ ਕੇ ਜਾਈਏ, ਚਾਹੇ ਆਪਾਂ ਉਹਨਾਂ ਨੂੰ ਪਾਣੀ ਦਾ ਲੈਵਲ ਆ ਜਿਹੜੀ ਉਹ ਇੱਕ ਚੰਗੀ ਜ਼ਿੰਦਗੀ ਸਰਵਾਈਵ ਕਰ ਸਕਣ। ਇਹ ਨਸਲ ਨੂੰ ਬਚਾਉਣ ਦੀ ਲੜਾਈ ਆ। ਜੇ ਪਾਣੀ ਮੁੱਕ ਗਿਆ ਤੇ ਆ ਜ਼ਮੀਨਾਂ ਦੇ ਮਾਲਕ ਬਣ ਕੇ ਵੀ ਆਪਾਂ ਇੱਕ ਭਿਖਾਰੀ ਬਣ ਕੇ ਰਹਿ ਜਾਂਗੇ। ਸੋ ਇੰਨੀ ਕੁ ਮੇਰੀ ਜਿਹੜੀ ਬੇਨਤੀ ਆ ਉਹ ਕਬੂਲ ਕਰਨਾ।
ਬਈ ਸਾਡੇ ਨਾਲ ਬਾਈ ਜੀ, ਤੁਹਾਡੇ ਨਾਲ ਇੱਕ ਸਵਾਲ ਹੋਰ ਕਰਨਾ ਸੀ, ਤੁਹਾਡੇ ਨਾਲ ਇੱਕ ਸਵਾਲ ਹੋਰ ਵੀ ਕਈ ਵਾਰੀ ਕਿਸਾਨ ਨਾ ਬਹੁਤੇ ਜਿਵੇਂ ਪੰਜ ਕਿੱਲਿਆਂ ਤੋਂ ਸੱਤ ਬਣਾਉਣ ਦੀ ਕੋਸ਼ਿਸ਼ ਕਰਦੇ, ਸੱਤਾਂ ਤੋਂ ਉਹ ਇੱਕ ਮਤਲਬ ਇੱਕ ਭੁੱਖ ਕਹਿ ਸਕਦੇ ਜਾਂ ਕਿਸੇ ਤਰ੍ਹਾਂ ਨਾ ਜ਼ਰੂਰਤ ਹੈਗੀ ਵੱਧ ਪ੍ਰੋਪਰਟੀ ਬਣਾਈਏ, ਪਰ ਜੇ ਪਾਣੀ ਨਾ ਰਿਹਾ ਫਿਰ ਪ੍ਰੋਪਰਟੀ ਕਿਵੇਂ ਬਣ ਜੂਗੀ ਹਨਾ, ਵੀ ਉਹ ਜ਼ਮੀਨ ਫਾਲਤੂ ਫਿਰ ਪਈ ਰਹੂਗੀ, ਫਾਇਦਾ ਕੀ ਹੈ? ਤੇ ਉਹਨਾਂ ਨੂੰ ਕਿਸਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਸ ਤਰ੍ਹਾਂ ਤੁਹਾਡਾ ਬਹੁਤ ਵਧੀਆ ਸਵਾਲ ਹੈ ਵੀ ਜ਼ਮੀਨ ਵਧਾਉਣ ਦੇ ਨਾਲ ਜੇ ਪਾਣੀ ਨਾ ਰਿਹਾ, ਜ਼ਮੀਨ ਵਧਣ ਦਾ ਕੋਈ ਫਾਇਦਾ ਨਹੀਂ। ਜਿਵੇਂ ਤੁਸੀਂ ਆਪਣੇ ਰਾਜਸਥਾਨ ਦੇ ਵਿੱਚ ਦੇਖ ਲਓ, ਟਿੱਬੇ ਪਏ ਹੈ ਨੌਰਥ ਸਾਈਡ ਜਾਂ ਇੱਧਰ, ਉਹ ਜ਼ਮੀਨਾਂ ਪਈਆਂ ਲੋਕਾਂ ਦੀਆਂ ਬੇਕਾਰ ਹੀ ਪਈਆਂ, ਵਧਾਈਆਂ ਦਾ ਕੀ ਫਾਇਦਾ ਜੇ ਪਾਣੀ ਨਾ ਰਿਹਾ। ਮੇਰੀ ਤਾਂ ਇਹ ਸੋਚ ਹੈ ਵੀ ਜ਼ਮੀਨ ਵੀ ਵਧਾ ਲਓ, ਚਲੋ ਚੰਗੀ ਗੱਲ ਹੈ ਜੇ ਵਧੇ, ਪਰ ਰੁੱਖ ਵੀ ਜੇ ਖੇਤ ਦੇ ਵਿੱਚ ਪੰਜ ਹੈ ਨਾ, ਉਹ ਜ਼ਿਆਦਾ ਨਹੀਂ ਤਾਂ ਨੌ ਤਾਂ ਕਰੋ, ਰੁੱਖ ਵੀ ਜ਼ਰੂਰ ਲਾਓ ਵੱਧ ਤੋਂ ਵੱਧ, ਮੇਰੀ ਤਾਂ ਇਹ ਸੋਚ ਹੈ।
ਪਰ ਕਈ ਕਿਸਾਨ ਤੇ ਜਿਹੜੇ ਸਰਕਾਰੀ ਰੁੱਖ ਲੱਗੇ ਹੁੰਦੇ ਆ, ਉਹਨਾਂ ਨੂੰ ਵੀ ਵੱਢੀ ਤੁਰੇ ਹੁੰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਉਹ ਬਹੁਤ ਮਾੜੀ ਸੋਚ ਹੈ ਜਿਹੜੇ ਰੁੱਖ ਵੱਢ ਰਹੇ ਹੈ। ਰੁੱਖ ਚਲੋ ਕੋਈ ਅੜਿੱਕੇ 'ਚ ਆ ਗਿਆ ਨਾ ਵੀ ਆਪਾਂ ਨੂੰ ਅੜਿੱਕਾ ਲੱਗਦਾ, ਉਹ ਇੱਕ ਰੁੱਖ ਪੱਟਣ ਦੇ ਕਾਰਨ, ਪਹਿਲੀ ਗੱਲ ਤਾਂ ਮੈਂ ਤਾਂ ਪੱਟਣਾ ਵੀ ਬਹੁਤ ਮਾੜੀ ਗੱਲ ਸਮਝਦਾ, ਜੇ ਉਹ ਪੱਟਿਆ ਵੀ ਜਾਂਦਾ ਉਹਦੇ ਥਾਂ ਪੰਜ ਦਰਖਤ ਲਾਏ ਜਾਣ ਰੁੱਖ।
ਹਾਂ, ਵੀ ਕਈ ਦਰਖਤ ਹੁੰਦੇ ਆ ਕਿ ਐਵੇਂ ਰੋਡ ਤੇ ਲੱਗੇ ਹੁੰਦੇ ਕਿ ਉਹ ਐਕਸੀਡੈਂਟ ਦਾ ਕਾਰਨ ਬਣੇ ਹੁੰਦੇ, ਉਸੇ ਦੀ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ ਹਾਂਜੀ, ਉਹਦੇ ਨਾਲ ਪੰਜ ਰੁੱਖ ਹੋਰ ਲਾਏ ਜਾਣ।
ਠੀਕ ਹੈ। ਸਾਥੀਓ, ਅਸੀਂ ਕਿਸਾਨ ਨੂੰ ਇਸ ਕਰਕੇ ਅਪੀਲ ਕਰਦੇ ਕਿਉਂਕਿ ਮਜ਼ਦੂਰ ਕੋਲੇ ਜਗ੍ਹਾ ਨਹੀਂ ਹੁੰਦੀ, ਉਹ ਦਰਖਤ ਲਾਵੇ ਕਿੱਥੇ? ਫਿਰ ਵੀ ਜੇ ਜਿਨ੍ਹਾਂ ਮਜ਼ਦੂਰਾਂ ਕੋਲ ਜਗ੍ਹਾ ਏ ਉਹ ਆਪਣੀ ਸੇਵਾ ਦੇ ਸਕਦਾ, ਪਰ ਕਿਸਾਨ ਨੂੰ ਅਸੀਂ ਹਮੇਸ਼ਾ ਅਪੀਲ, ਕਿਉਂਕਿ ਅਸੀਂ ਕਿਸਾਨ ਨੂੰ ਹੀ ਕਰ ਸਕਦੇ, ਉਹਦੇ ਕੋਲ ਜਗ੍ਹਾ ਹੁੰਦੀ ਆ, ਉਹਦੇ ਕੋਲ ਸਾਰੀਆਂ ਸਾਧਨ ਸੰਪੰਨ ਹੁੰਦਾ। ਇਸ ਕਰਕੇ ਅਸੀਂ ਕਿਸਾਨਾਂ ਨੂੰ ਅਪੀਲ ਕਰਦੇ ਵੱਧ ਤੋਂ ਵੱਧ ਦਰਖਤ ਲਾਓ। ਜਿਹੜੇ ਕਿਸਾਨਾਂ ਕੋਲ ਜ਼ਮੀਨ ਵੱਧ ਆ ਥੋੜ੍ਹੇ ਜਿਹੇ, ਅਸੀਂ ਉਹਨਾਂ ਨੂੰ ਇਹ ਕਹਿੰਦੇ ਕਿ ਘੱਟੋ ਘੱਟ ਸਬਜ਼ੀ ਤੇ ਆਪਦੀ ਬੀਜ ਲਿਆ ਕਰੋ, ਸਬਜ਼ੀ ਬੀਜਿਆ ਕਰੋ। ਇਹ ਵੱਧ ਕਾਰਨ ਹੀ ਮਾਰਕੀਟ ਦਾ ਜੇ ਰੇਟ ਵੱਧ ਆ ਤੇ ਉਹਦਾ ਕਾਰਨ ਇਹੀ ਆ ਕਿ ਅਸੀਂ ਆਪ ਬੀਜ ਕੇ ਪੰਜ ਸੱਤ ਰੁਪਈਏ ਕਿਲੋ ਪਹਿਲੋਂ ਵੇਚ ਆਉਂਦੇ ਤੇ ਉਹੀ ਚੀਜ਼ ਬਾਅਦ 'ਚ ਅੱਸੀ ਨੱਬੇ ਰੁਪਈਏ ਕਿਲੋ ਆਪ ਖਰੀਦਦੇ ਫਿਰਦੇ ਆ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਰਾਹੀਂ ਜਰੂਰ ਦੱਸਿਓ। ਜੇ ਤੁਸੀਂ ਚੈਨਲ ਸਾਡੇ ਤੇ ਪਹਿਲੀ ਵਾਰੀ ਹੋ, ਇਹਨੂੰ ਸਬਸਕ੍ਰਾਈਬ ਜਰੂਰ ਕਰਿਓ, ਲਾਈਕ ਤੇ ਕਮੈਂਟ ਸ਼ੇਅਰ ਜਰੂਰ ਕਰਿਓ। ਧੰਨਵਾਦ ਜੀ।